ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਦੀ ਵੀਡੀਓ ਤੁਹਾਡੇ ਨਾਲ ਪੰਜ ਕੱਟਾਂ ਦੀ ਵੀਡੀਓ ਸਾਂਝੀ ਕਰ ਰਿਹਾ। ਤਰੀਕ ਨਾਲ ਦੀ ਨਾਲ ਨੋਟ ਕਰ ਲਓ, ਤਿੰਨ ਤਰੀਕ ਆ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ, ਜਾਣੀ ਕਿ ਤਿੰਨ ਜੂਨ, ਠੀਕ ਆ। ਬਾਈ ਕੋਲੇ ਪੰਜ ਕੱਟੀਆਂ, ਜਿਨ੍ਹਾਂ 'ਚ ਤਕਰੀਬਨ ਇੱਕ ਨੀਲੀ ਰਾਵੀ ਮੀਣੀ ਮਿਲ ਜੂਗੀ ਤੇ ਇੱਕ ਕਾਲੀ ਮੀਣੀ ਮਿਲ ਜੂਗੀ ਤੇ ਬਾਕੀ ਤਿੰਨ ਤੁਹਾਨੂੰ ਮੁਰ੍ਹਾ ਨਸਲ ਦੀਆਂ ਕੱਟੀਆਂ ਮਿਲ ਜਾਣੀਆਂ, ਠੀਕ ਹੈ। ਜਿਵੇਂ ਆਹ ਕੱਟੀ ਆ ਨੀਲੀ ਰਾਵੀ ਮੀਣੀ ਆ, ਠੀਕ ਆ। ਇੱਕ ਆਹ ਕੱਟੀ, ਜਿਵੇਂ ਤਕਰੀਬਨ ਸਾਰਿਆਂ ਕੱਟਾਂ ਹੀ ਖੀਰੀਆਂ ਮਿਲਣਗੀਆਂ ਤੇ ਸਾਰਿਆਂ ਦੀ ਚੱਜ ਥਣ ਵੱਖਰੀ ਫੋਟ ਛਾਣੀ। ਜਿਵੇਂ ਆਹ ਕੱਟੀ ਦੇਖੋ ਤਿੰਨ ਨੰਬਰ, ਬੜੀ ਸ਼ਕੀਨਾ ਸਿੰਗਾਂ ਸੁੰਗਾਂ ਦੀ ਕੱਟੀਆਂ, ਤਕਰੀਬਨ ਸਾਰਿਆਂ ਕੱਟੀਆਂ ਤੁਹਾਨੂੰ ਨਾ ਸ਼ਕੀਨ ਮਿਲਣਗੀਆਂ ਨਾ। ਤੇ ਬਾਕੀ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਭਰਾ ਨੇ ਕੋਈ ਇਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨਾਲ ਵੀਡੀਓ ਬਣਾਉਣ ਵਾਸਤੇ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲ ਵੀ ਕੀ ਕੀ ਡਿਟੇਲ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਲੱਖੇ, ਕੀ ਹਾਲ ਚਾਲ ਆ? ਠੀਕ ਠਾਕ?
ਠੀਕ ਆ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਭਰਾ, ਬਹੁਤ ਵਧੀਆ। ਤੁਸੀਂ
ਤਕਰੀਬਨ ਦਸ ਕੁ ਦਿਨ ਪਹਿਲਾਂ ਵੀਡੀਓ ਪਾਈ ਆਪਾਂ,
ਦਸ ਕੁ ਦਿਨ ਵੀਡੀਓ ਪਹਿਲਾਂ ਪਾਈ ਤੇ ਮਾਲ ਮਾਲਕ ਦੀ ਕਿਰਪਾ ਨਾਲ ਵਿਕ ਗਿਆ ਤੇ ਨਾਲ ਦੀ ਨਾਲ ਹੀ ਹਨੇਰੀ ਆ ਗਈ ਤੇ ਆਪਣਾ ਸ਼ੈੱਡ ਚੱਕ ਕੇ ਮਾਰਿਆ ਬਾਹਰ।
ਹੂੰ ਤਾਂ ਦਸ ਦਿਨ ਦਾ ਗੈਪ ਪੈ ਗਿਆ।
ਹਾਂ, ਤਾਂ ਕਰਕੇ ਆਪਣਾ ਦਸ ਦਿਨਾਂ ਦਾ ਜਿਹੜਾ ਉਹ ਗੈਪ ਆ ਉਹ ਪੈ ਗਿਆ, ਮਾਲ ਲਿਆਂਦਾ ਨਹੀਂ ਗਿਆ।
ਹੂੰ ਹੂੰ
ਤੇ ਹੁਣ ਪਰਸੋਂ ਛੱਤ ਪਾਈ ਆ, ਹੁਣ ਆ ਚਾਰ ਪੰਜ ਕੱਟੀਆਂ ਆਈਆਂ।
ਮਾਲ ਦੀ ਸੱਟ ਪੇਟ ਤੋਂ ਬਚ ਗਿਆ ਸੀਗਾ।
ਹਾਂ, ਮਾਲਕ ਦੀ ਕਿਰਪਾ ਰਹੀ ਸੱਚੇ ਪਾਤਸ਼ਾਹ ਦੀ, ਮਾਲ ਨੂੰ ਕਿਸੇ ਨੂੰ ਕੋਈ ਚੋਟ ਨਹੀਂ ਆਈ, ਮਾਲ ਸਹੀ ਸਲਾਮਤ ਰਿਹਾ ਤੇ ਹੋਰ ਕੋਈ ਗੱਲ ਨਹੀਂ ਹੋਈ।
ਹੂੰ ਹੂੰ ਠੀਕ ਹੈ। ਤੇ ਇਹ ਹੁਣ ਆਪਾਂ ਇਹ ਕਾਨਾਂ ਛੱਤ ਪਾਤੀ ਐ।
ਹਾਂ ਬਾਈ, ਕਾਨਿਆਂ ਦੀ ਛੱਤ ਪਾਈ ਤੇ ਮੈਂ ਹੋਰ ਵੀ ਭਰਾਵਾਂ ਨੂੰ ਕਹੂੰਗਾ ਵੀ ਜਿਹਨੇ ਵੀ ਪਾਉਣੀ ਆ ਯਾਰ ਇਹ ਪਾਓ, ਬੜਾ ਨਜ਼ਾਰਾ ਲੱਖੇ ਦਾ।
ਹਾਂ
ਨੰਬਰ ਇੱਕ ਤਾਂ ਇਹ ਠੰਡੀ ਬਹੁਤ ਆ ਬਈ ਯਾਰ।
ਠੀਕ ਆ, ਮੈਂ ਦੇਖਿਆ ਅੱਗੇ ਸੇਕ ਮਾਰਦਾ ਕਿ ਸਲੇਟ ਹਨਾ,
ਅੱਗੇ ਸੇਕ ਮਾਰ ਦਿੰਦਾ ਸੀ, ਜਿਹੜੇ ਭਰਾ ਸਲੇਟਾਂ ਪਾਉਣ ਦੀ ਸਕੀਮ ਕਰਦੇ ਆ ਮੈਂ ਉਹਨਾਂ ਨੂੰ ਰਾਏ ਦੇਊਂਗਾ ਬਾਈ ਕੁਛ ਨਹੀਂ ਹੁੰਦਾ, ਦਸ ਵੀਹ ਹਜ਼ਾਰ ਰੁਪਏ ਦਾ ਫਰਕ ਪੈਂਦਾ, ਬਾਹਲਾ ਨਹੀਂ ਪੈਂਦਾ, ਪਰ ਆਹ ਛੱਤ ਪਾਓ ਯਾਰ, ਬਹੁਤ ਜ਼ਿਆਦਾ ਵਧੀਆ, ਪਸ਼ੂਆਂ ਨੂੰ ਸਵਰਗ ਆ ਇੱਕ ਤਰ੍ਹਾਂ ਦਾ ਬਈ ਇਹ।
ਨਜ਼ਾਰੇਦਾਰ ਹਨਾ। ਬਾ ਗਾਡਰ ਪਾਉਣੇ ਆ ਬਾਬਾ, ਬਾਲੇ ਜੇ ਪਾਉਣੇ ਆ ਗੋਲ ਗੋਲ ਜੇ ਤੇ ਸਰਕੜਾ ਪੈ ਜਾਣਾ ਬਸ, ਇੰਨੀ ਕੰਮ ਹੈਗਾ।
ਬੈ ਬਸ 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 ਗਾਡਰਾਂ ਦਾ ਹੀ ਖਰਚਾ ਆਉਂਦਾ ਯਾਰ, ਜਿਹੜਾ ਆਪਾਂ ਚੈਨਰਾਂ ਤੇ ਖਰਚਾ ਆਉਂਦਾ ਉਹ ਮੰਨ ਕੇ ਚੱਲੋ ਵੀ ਗਾਡਰਾਂ ਤੇ ਥੋੜਾ ਜਿਹਾ ਵੱਧ ਆ ਜਾਂਦਾ ਤੇ ਬਾਕੀ ਸੇਮ ਹੀ ਆ, ਚਾਦਰਾਂ ਤੋਂ ਘੱਟ ਹੀ ਖਰਚਾ ਪੈਂਦਾ ਇਹਨਾਂ ਨੂੰ।
ਉਹ ਉਹ ਗਾਡਰ ਤੇ ਹਾਂ ਨਜ਼ਾਰੇ ਦਾ ਕੰਮ ਵੱਧਦਾ ਨਾ।
ਹਾਂਜੀ ਹਾਂਜੀ ਹਾਂਜੀ
ਚਲੋ ਆਪਾਂ ਕੱਟਣਾ ਸਟਾਰਟ ਕਰੀਏ, ਪਹਿਲਾਂ ਐਡਰੈਸ ਬੋਲਦੀ ਆਪਣਾ ਨਾਲ ਦੀ ਨਾਲ ਪਹਿਲਾਂ
ਹਾਂਜੀ ਵੀਰ ਜੀ, ਨਾਂ ਆਪਣਾ ਤਾਰੀ ਹੈ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਵੀਰੇ।
ਜੀ ਤੇ ਸੰਪਰਕ।
ਮੋਬਾਈਲ ਨੰਬਰ ਆਪਣਾ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ ਬਾਈ ਜੀ।
ਠੀਕ ਹੈ, ਬਾਈ ਦਾ ਸੰਪਰਕ ਨੰਬਰ ਪਹਿਲੇ ਨੰਬਰ ਤੇ ਕੱਟੀ ਆ ਗਈ ਵੀਰੇ। ਕਿੰਨੀ ਕੁ ਉਮਰ ਦੀ ਲਗਭਗ ਜੀ?
ਜੀ ਇਹ ਵੀਰੇ ਲਗਭਗ ਚੌਦਾਂ ਪੰਦਰਾਂ ਕੁ ਮਹੀਨਿਆਂ ਦੀ ਕੱਟੀ ਆ।
ਚੌਦਾਂ ਪੰਦਰਾਂ ਮਹੀਨੇ ਕੱਟੀ।
ਜੀ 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 ਥਾਣ ਝੋਲੀ ਦੀ ਕਿਆ ਬਾਤ ਆ ਲੱਖੇ, ਬਹੁਤ ਵਧੀਆ।
ਠੀਕ ਹੈ, ਸਵਾ ਠੀਕ ਹੈ
ਆਪਾਂ ਇਹਨੂੰ ਥਾਣ ਨਹੀਂ ਕਹਿ ਸਕਦੇ, ਦਿਖਾਵਾਂਗੇ ਝੋਲੂ ਹੀ ਇੱਕ ਤਰ੍ਹਾਂ ਦੀ ਹੈ ਨਾ।
ਠੀਕ ਹੈ।
ਤੇ ਬਾਕੀ ਸਿਰੇ ਆਪਾਂ ਤੋੜ ਕੇ ਦਿਖਾਉਣੇ ਆ।
ਤੇ ਇੱਥੋਂ ਤੁਹਾਨੂੰ ਪਹਿਲਾਂ ਸਭੀ ਬਲੀ ਦਿਖਾ ਦਿਆਂ।
ਜੀ
ਤੇ ਚੰਗੀ ਆ ਕੱਟੀ, ਸ਼ਕੀਨ ਆ ਨਾ। ਇਧਰਲੇ ਪਾਸੇ ਲੈ ਜਾਓ, ਧੁੱਪ ਜਾਊ ਨਾ ਆਪਾਂ ਨੂੰ।
ਜੀ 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 ਜੀ
ਤੇ ਇੱਥੋਂ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗ ਸੁੰਗ ਦੇਖ ਲਓ ਮਿੱਤਰੋ। ਤੇ ਇੱਥੋਂ ਬੈਕ ਸਾਈਡ ਤੁਸੀਂ ਪੁੱਠੇ ਦੀ ਜਿਹੜੀ ਬਣਤਰ ਆ ਉਹ ਚੈੱਕ ਕਰ ਲਓ ਨਾ।
ਬੜੀ ਜ਼ਿਆਦਾ ਚੰਗੀ ਆ, ਚੌੜੀ ਚੂੜੀ ਬਹੁਤ ਆ ਕੱਟੀ, ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਿਆ ਕਰਮ ਵਾਲੀ ਨੂੰ ਹਨਾ।
ਸੋਹਣੀ ਕੱਟੀ, ਸ਼ਕੀਨ ਆ ਪਾਲੀ ਵੀ। ਹੂੰ ਇੱਥੇ ਰੋਕੋ। ਹਾਂ ਇਹ
ਬਾਕੀ ਸਿਰੇ ਆਪਾਂ ਬੋਲਦੇ ਹੁੰਦੇ ਆ, ਜਿਸ ਭਰਾ ਨੇ ਲੈਣੀ ਆ ਉਹ ਆਪਦੀ ਤਸੱਲੀ ਕਰਕੇ ਲਊਗਾ ਹਨਾ।
ਸਹੀ ਗੱਲ ਆ, ਹਾਂ ਉਹਦਾ ਮਨ ਖੜਨਾ ਚਾਹੀਦਾਗਾ।
ਹਾਂ ਜੀ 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 ਜੀ
ਤੇ ਤਕਰੀਬਨ ਸਵਾ ਕੁ ਸਾਲ ਦੀ ਕਿਹੜੇ ਕੱਦ ਕਾਠ ਚੰਗਾ ਮਿੱਤਰੋ, ਸਵੀ ਬੜੀ ਚੰਗੀ ਆ।
ਇੱਥੋਂ ਬੇਲ ਬੂਲ ਚੈੱਕ ਕਰਾ ਦੇ ਲੱਖੇ ਕੱਟੀ ਦੀ। ਜੀ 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 ਜੀ
ਹੂੰ ਚੰਗੀ ਆ ਨਾ ਲੰਬਾਈ ਲੰਬੂਈ ਤਾਂ।
ਠੀਕ ਹੈ, ਤੇ ਰੇਟ ਰੂਟ ਤਾਂ ਫਿਰ?
ਰੇਟ ਬਾਈ ਆਪਾਂ ਫੋਨ ਤੇ ਕਰਾਂਗੇ, ਫੋਨ ਤੇ ਰੇਟ ਹੋਣਗੇ ਜਿਹੜੇ ਉਹ ਜਾਇਜ਼ ਹੋਣਗੇ ਬਾਈ, ਨਜਾਇਜ਼ ਰੇਟ ਨਹੀਂ ਹੁੰਦੇ, ਹਨਾ।
ਠੀਕ ਆ ਭਰਾ।
ਹਾਂ
ਹੂੰ, ਬਾਕੀ ਉਹੀ ਗੱਲ ਆ ਨਾ, ਜੇ ਪਹਿਲਾਂ ਆਪਾਂ ਗੱਲ ਕਰਦੇ ਆ, ਜੇ ਜਾਇਜ਼ ਰੇਟ ਹੁੰਦਾ ਤਾਂ ਹੀ ਮਾਲ ਵਿਕ ਜਾਂਦਾ, ਨਜਾਇਜ਼ ਨਾਲ ਤਾਂ ਫਿਰ ਮਾਲ ਵੀ ਨਹੀਂ ਵਿਕਦਾ ਨਾ।
ਜੀ ਜੀ, ਤਾਂ ਹੀ ਮਾਲ ਵਿਕ ਜਾਂਦਾ ਬਾਈ। ਜੀ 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 ਜੀ। ਦੂਜੀ ਗੱਲ ਆ ਬਾਈ, ਆਪਾਂ ਵਿਦ ਰਿਕਾਰਡ ਦੇਵਾਂਗੇ, ਮਾਂ ਦਾ ਰਿਕਾਰਡ ਫੁੱਲ ਦੇਵਾਂਗੇ ਬਾਈ, ਜਿੰਨਾ ਕੁ ਆਪਾਂ ਨੂੰ ਮਾਲਕਾਂ ਨੇ ਦੱਸਿਆ, ਹਨਾ।
ਹੂੰ ਝੋਲੀ ਚੰਗੀ ਹੈ ਨਾ।
ਹਾਂ
ਠੀਕ ਆ, ਤੇ ਦੋ ਨੰਬਰ ਤੇ ਆ ਗਈ ਮੀਣੀ ਹੈ ਨਾ।
ਹਾਂ, ਦੋ ਨੰਬਰ ਤੇ ਬਾਈ ਮੀਣੀ ਆ ਜੀ।
ਠੀਕ ਆ, ਆ ਗਈ ਥੋੜੀ ਰੋਸ਼ ਰੰਗ ਜੇ ਨਾ।
ਹਾਂ ਬਾਈ, ਇਹ ਰੋਸ਼ੇ ਚ ਆ, ਬੂਰੀ ਤਾਂ ਨਹੀਂ ਆਪਾਂ ਇਹਨੂੰ ਕਹਿ ਸਕਦੇ, ਪਰ ਰੋਸ਼ੇ ਰੋਸ਼ੇ ਰੰਗ ਚ ਆ, ਹਨਾ।
ਨਹੀਂ, ਰੋਸ਼ੀ ਰੋਸ਼ੀ। ਕਿੰਨੀ ਕੁ ਉਮਰ ਦੀ ਆ?
ਇਹ ਵੀ ਬਾਈ ਸੇਮ ਹੀ ਆ ਬਸ, ਚੌਦਾਂ ਪੰਦਰਾਂ ਕੁ ਮਹੀਨਿਆਂ ਦੀ ਆ।
ਠੀਕ ਆ, ਇੱਥੋਂ ਚੈੱਕ ਚੈੱਕ ਕਰ ਲਓ ਮਿੱਤਰੋ, ਕੱਦ ਕਾਠ ਕੱਟੀ ਦਾ ਚੰਗਾ ਗਾ, ਪੁੱਠੇ ਦੀ ਚੌੜਾਈ ਵੀ ਚੰਗੀ ਹੈਗੀ।
ਹਾਂਜੀ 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 ਜੀ ਜੀ। ਆ ਜਾ ਪੁੱਤ, ਆ ਜਾ।
ਬੈਕ ਸਾਈਡ ਚੈੱਕ ਕਰ ਲਓ ਨਾ, ਸਮਝ ਬਲੀ ਕੱਟੀ ਆ, ਜਿੰਦ ਜਾਨ ਚ।
ਜੀ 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 ਜੀ। ਇਹਦਾ ਦੋਨੇ ਕੱਟੀਆਂ ਲੱਖੇ ਮੰਨ ਕੇ ਚੱਲ ਚਾਰ ਪੰਜ ਮਹੀਨਿਆਂ ਦੇ ਵਿੱਚ ਟੀਕੇ ਲੈ ਲੈਣਗੀਆਂ ਕਰਮ ਵਾਲੀਆਂ।
ਹਾਂ
ਹਾਂ, ਚਾਰ ਪੰਜ ਮਹੀਨੇ।
ਹਾਂ, ਚਾਰ ਪੰਜ ਮਹੀਨੇ ਚ ਥਾਂ ਤੁਹਾਨੂੰ ਬੜੇ ਸਾਫ ਆ ਨਾ ਵੀਰੇ।
ਜੀ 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 ਜੀ।
ਹੂੰ, ਚਿੱਟੇ ਥਾਂ ਚ ਆ ਗਏ, ਰੋਸ਼ੀ ਆ ਗਈ।
ਥਣਾ ਦੀ ਤੇ ਦੰਦਾਂ ਦੀ ਤਾਂ ਲੱਖੇ ਆਪਾਂ ਤੈਨੂੰ ਪਤਾ ਆਪਣਾ ਮਾਲ ਜ਼ਿਆਦਾਤਰ ਆਨਲਾਈਨ ਜਾਂਦਾ, ਹਨਾ। ਆਪਾਂ ਥਣਾ ਦੀ ਤੇ ਦੰਦਾਂ ਦੀ ਤਾਂ ਗਾਰੰਟੀ ਲੈਣੇ ਹੁੰਦੇ ਆ।
ਹਾਂ ਬਿਲਕੁਲ ਬਿਲਕੁਲ।
ਮੂੰਹੋਂ ਖੀਰੀਆਂ, ਮਾਲਕ ਦੀ ਕਿਰਪਾ ਨਾਲ ਚਾਰ ਚਾਰ ਥਾਣਾ, ਫੋੜ ਛਾਂਗ ਹੋਵੇ ਬੰਦਾ ਆਪਣੇ ਘਰ ਉੱਥੋਂ ਗਈ ਵੀ ਕੱਟੀ ਵਾਪਸ ਕਰ ਸਕਦਾ, ਹਨਾ।
ਹੂੰ, ਬਿਲਕੁਲ ਬਿਲਕੁਲ ਵੀਰੇ।
ਜੀ ਜੀ ਜੀ
ਇੱਕ ਆਹ ਕੱਟੀ ਨੀਲੀ ਰਾਵੀ, ਇਹ ਮੀਣੀ ਆ।
ਜੀ ਜੀ।
ਹੁਣ ਆ ਗਈ ਤਿੰਨ ਨੰਬਰ ਕੱਟੀ। ਇਹ ਕਿੰਨੀ ਕੁ ਉਮਰ ਦੇ ਵੀਰੇ? ਬੜੀ ਸ਼ੌਕੀਨ ਆ ਸਿੰਘਾਂ ਸੁ ਪਤਾ ਨਾ,
ਇਹ ਬਾਈ ਕੱਟੀ ਹੈਗੀ ਆ ਸਤਾਰਾਂ ਮਹੀਨਿਆਂ ਦੀ ਲੱਖੇ।
ਜਿਹਨੇ ਡੇਢ ਸਾਲ ਚ ਮੰਨ ਲਈ ਆਪਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ
ਮਾਲਕਾਂ ਨੇ ਦੀ ਮਾਂ ਦਾ ਰਿਕਾਰਡ ਵੀ ਜਿਹੜਾ ਉੱਨੀ ਕਿਲੋ ਦਾ ਦੱਸ ਕੇ ਦਿੱਤਾ ਬਈ ਆ, ਤੇ ਸ਼ਾਹ ਕਾਲੀ ਜਾਮਣ ਵਰਗੀ ਪਈ ਆ ਕੱਟੀ।
ਠੀਕ ਹੈ। ਹੂੰ, ਕੱਟੀ ਸ਼ੌਕੀਨ ਆ ਮਿੱਤਰੋ, ਕੱਦ ਕਾਠ ਵੀ ਚੰਗਾ ਗਾ, ਸਭੀ ਬੜੀ ਚੰਗੀ ਆ।
ਹਾਂਜੀ ਹਾਂਜੀ ਜੀ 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 ਜੀ। ਆ ਜਾ ਪੁੱਤ। ਇਹ ਮੂਰੀ ਦੀ ਔਲ ਕਰਦੀ ਸੀਗੀ ਕੱਟੀ, ਇਹ ਤਾਂ ਕਰਕੇ ਇਹਦੇ ਗਲ 'ਚ ਰੱਸਾ ਪਾਇਆ, ਹਨਾ।
ਹੂੰ, ਠੀਕ ਹੈ।
ਹਾਂ, ਆ ਜਾ ਪੁੱਤ, ਆ ਜਾ।
ਆ ਕੇ ਜਿਹੜਾ ਆਉਣ ਲੱਗ ਜਾਂਦਾ ਮੂਰੀ ਦੇ ਨਾ। ਲੈ ਇੱਥੋਂ ਨਿਗਾਹ ਮਾਰ ਲਓ ਮਿੱਤਰੋ, ਤਕਰੀਬਨ ਡੇਢ ਕੁ ਸਾਲ ਦੀ ਕੱਟੀ ਆ।
ਜੀ
ਇੱਧਰ ਸਾਈਡ ਥੋੜੀ ਧੁੱਪ ਪੈਂਦੀ ਆ, ਦੋ ਰੰਗ ਜੇ ਨਾ ਮੰਨਿਓ, ਜੱਜਮੈਂਟ ਜੀ ਕਰ ਲਿਓ।
ਜੀ।
ਬਾਕੀ ਇੱਥੋਂ ਸਾਫ਼ ਨਜ਼ਰ ਆਉਂਦੀ ਹੈ ਨਾ। ਤੇ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਪੁੱਠੇ ਦੀ ਜਿਹੜੀ ਬਾਂਤਰ ਚ ਆਪਾਂ ਚੈੱਕ ਕਰਾ ਦਿੰਦੇ ਖੜੀ ਹੈ, ਤੁਹਾਨੂੰ ਆਪਾਂ ਥਣ ਵੀ ਦਿਖਾ ਦਿੰਦੇ ਆਗੇ।
ਥਾਨ ਕਾਹਦੇ ਆ, ਝੋਲ ਹੋਈ ਆ ਲੱਖੇ, ਥਾਨ ਨਹੀਂ ਕਹਿ ਸਕਦੇ ਆਪਾਂ ਇਹਨੂੰ।
ਹੂੰ, ਪੂਰੇ ਮੋਟੇ ਗੁੱਲੇ ਵਾਲੇ ਥਾਂ ਬਣਨਗੇ ਨਾ।
ਮਾਲਕ ਦੀ ਕਿਰਪਾ ਨਾਲ ਝੋਲੀ ਆ, ਗੂਠਿਆਂ ਵਰਗੇ ਲੱਗੇ ਵੇ ਥਾਨ, ਸਮਾਰ ਕੇ ਚੰਗੀ ਤਰ੍ਹਾਂ ਦਿਖਾ, ਦੇਖ ਝੋਲ ਹੋਈ ਆ ਕੱਟੀ ਦੀ।
ਹਾਂ, ਹੂੰ, ਜਮਾਂ ਸਹੀ ਗੱਲ।
ਹੁਣੇ ਤੋਂ ਤੂੰ ਐਂ ਦੇਖ ਵੀ ਕਿੱਥੋਂ ਤੱਕ ਗਏ ਪਏ ਆ ਬਾਲੇ ਦੇ, ਹਨਾ।
ਹੂੰ, ਲੈ ਮਿੱਤਰੋ, ਚੰਗੀ ਆ ਦੇਖਣੀ ਪਰਖਣੀ ਜੀ ਕੱਟੀ।
ਆ ਜਾ ਪੁੱਤੇ। ਜੀ ਜੀ
ਬਾਕੀ ਜਿਹੜੇ ਭਰਾ ਨੇ ਜੇਬ ਚੋਂ ਕਿਰਤ ਕਮਾਈ ਦੇ ਪੈਸੇ ਲਾਉਣੇ ਹੈਗੇ, ਉਹਦਾ ਮਨ ਖੜਨਾ ਚਾਹੀਦਾਗਾ।
ਜੀ। ਬਸ ਗਾਂ ਲੈਣ ਵਾਲੇ ਭਰਾ ਨੇ ਦੱਸਣਾ, ਹਨਾ, ਵੀ ਕਿਹੋ ਜੀ ਆਪਣੇ ਭਾ ਆਪਾਂ ਤਾਂ ਆਪਦੇ ਕਾਰਨ ਚੰਗੀ ਹੀ ਕਰਕੇ ਲੈ ਕੇ ਆਉਣੇ ਹੁੰਦੇ ਆ।
ਹਾਂ ਬਿਲਕੁਲ, ਮਾੜਾ ਆਦੇ ਪਸ਼ੂ ਨੂੰ ਕੋਈ ਨਹੀਂ ਕਹਿੰਦਾਗਾ।
ਬਸ ਬਾਕੀ ਸਿਰੇ ਇੱਥੋਂ ਬੇਲ ਬੂਲ ਦਿਖਾ ਦੇ ਲੱਖੇ।
ਹੂੰ, ਐਸਾ ਟੇਢੇ ਰੋਡ ਲਾਇਓ। ਹੂੰ, ਕੱਦ ਕਾਠ ਵੀ ਚੰਗਾ ਗੱਲ ਮਿੱਤਰੋ, ਤਕਰੀਬਨ ਡੇਢ ਕੁ ਸਾਲ ਦੀ ਉਮਰ ਹੈ।
ਜੀ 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 ਜੀ।
ਇੱਥੋਂ ਚੈੱਕ ਕਰ ਲਓ ਕੱਟੀ ਦੀ ਬਣਤਰ ਨਾ। ਲੈ ਸਿੰਗਾ ਸੁੰਗਾਂ ਦੀ ਦੁਬਾਰਾ ਫੇਰ ਚਲੋ, ਜਿਵੇਂ ਬੂਥ ਵਾਲਾ ਬਹੁਤ ਲੰਬੀ ਹੈਗੀ ਨਾ।
ਬਹੁਤ ਜ਼ਿਆਦਾ ਸ਼ੌਕੀਨ ਹੈ ਬਾਈ, ਬਹੁਤ ਜ਼ਿਆਦਾ ਸ਼ੌਕੀਨ ਹੈ। ਮੂੰਹ ਮਾਂ ਬਹੁਤ ਸੋਹਣਾ, ਪਤਲੀ ਬੂਥੀ ਦੀ ਆ, ਬਰੀਕ ਚਮੜੀ ਦੀ ਆ ਕੱਟੀ, ਹਨਾ।
ਹੂੰ, ਬਿਲਕੁਲ ਬਿਲਕੁਲ, ਬੰਨ ਲਓ ਬਸ ਵੀਰੇ।
ਆ ਜਾ ਪੁੱਤ, ਆ ਜਾ ਆ ਜਾ।
ਤੀਜੇ ਨੰਬਰ ਵਾਲੀ ਕੱਟੀ ਮਿੱਤਰੋ ਡੇਢ ਕੁ ਸਾਲ ਦੀ ਆ ਗਈ, ਥਣਾ ਥਣਾ ਬੜੀ ਸਾਫ ਸੁਥਰੀ ਹੈ, ਚੰਗੀ ਝੋਲੀ ਹੈ।
ਜੀ।
ਤੇ ਹੁਣ ਤੁਹਾਨੂੰ ਦਿਖਾਉਣਾ ਮੈਂ ਚਾਰ ਨੰਬਰ ਮੀਣੀ।
ਇਹਦੇ ਦੋ ਖਾਸੀਅਤਾਂ ਆ ਗਈਆਂ, ਨੀਲੀ ਰਾਵੀ ਵੀ ਆ ਗਈ ਤੇ ਮੀਣੀ ਵੀ ਆ ਗਈ।
ਹਾਂਜੀ,
ਸਿੰਗ ਦੋਨੇ ਭਰਾ ਇਹਦੇ ਹਿਲਦੇ ਆ।
ਸਿੰਗ ਹਿਲਦੇ ਹੈਗੇ।
ਹਾਂਜੀ ਹਾਂਜੀ
ਠੀਕ ਹੈ। ਲੈ ਚਾਰੇ ਮਿੱਤਰੋ ਪੈਰ ਚਿੱਟੇ ਨੇਗੇ ਤੇ ਕੱਦ ਕਾਠ ਚੰਗਾ ਕੰਮ।
ਜੀ।
ਕਿੰਨੀ ਕੁ ਉਮਰ ਦੇ ਵੀਰੇ ਹੋਊ? ਦੋ ਸਾਲ ਦੇ ਘਰਾਂ ਚ।
ਇਹ ਵੀਰੇ ਸਵਾ ਦੋ ਸਾਲਾਂ ਦੀ ਆ, ਮੂੰਹੋਂ ਖੀਰੀ ਆ ਤੇ ਆ ਪਟਾ ਵੀ ਪੂਰੀ ਨਿਸ਼ਾਨੀ ਆ ਹਨਾ, ਥੱਲੇ ਠੋਡੀ ਤੇ ਵੀ ਦੇਖ।
ਹੂੰ, ਠੋਡੀ ਤੇ ਵੀ ਆ ਗਿਆ।
ਹਾਂ, ਅੱਖਾਂ 'ਚ ਕੋਏ ਆ ਮਾੜੇ ਮਾੜੇ।
ਤੇ ਅੱਖਾਂ ਮੇ ਤਾਂ ਕੋਏ ਦੇਖਾ, ਹਾਂ, ਕੋਏ ਗੁਲਾਬੀ ਨੇਗੇ ਤੇ ਬਾਕੀ ਅੱਖਾਂ ਜੇ ਬਾਹਰਲੀ ਸਾਈਡ ਤੋਂ ਕਾਲੀਆਂ ਨੇ, ਅੰਦਰੋਂ ਕੋਏ ਗੁਲਾਬੀ ਨੇਗੇ।
ਹਾਂ ਜੀ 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 ਜੀ
ਤਕਰੀਬਨ ਨੀਲੀ ਦਾ ਟੱਚ ਜਿਹੜਾ ਸਰੀਰ ਨੂੰ ਦਿੰਦੀ ਆ ਇਹ, ਹਨਾ।
ਜੀ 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 ਜੀ
ਪੈਰ ਚਾਰੇ ਚਿੱਟੇ, ਮੂੰਹ ਤੇ ਸਾਰੇ ਨਿਸ਼ਾਨ ਆ ਗਿਆ, ਪੂਛ ਤੋਂ ਬਾਅਦ ਚਿੱਟੀ ਆ ਗਈ।
ਜੀ।
ਤੇ ਇੱਥੋਂ ਤੁਸੀਂ ਬੈਕ ਸਾਈਡ ਤੋਂ ਬੰਦ ਚੈੱਕ ਕਰ ਲਓ।
ਝੋਲੀ ਝਾਲੀ ਦਿਖਾ ਲੱਖੇ ਦੀ ਵੀ, ਕਰਮ ਵਾਲੀ ਦੀ ਬੜੀ ਸੋਹਣੀ ਲੱਗੀ ਆ ਝੋਲੀ ਝਾਲੀ ਜੀ,
ਹਾਂ, ਜੇ ਬਾਈ ਨੇ ਕਹਾ ਦੋ ਖਾਸੀਅਤ ਆ ਗਈਆਂ, ਥਣ ਚੰਗੇ ਨਾ ਵੀਰੇ। ਵੀ ਇੱਕ ਤਾਂ ਇੱਕ ਤਾਂ ਮੀਣੀ ਆ ਗਈ, ਇੱਕ ਨੀਲੀ ਰਾਵੀ ਨਾਲ ਟੱਚ ਖਾ ਗਈ, ਦੋ ਗੁਣ ਆਏ ਕੱਟੀ ਦੇ।
ਪੂਰੇ ਫੁੱਲ ਚੰਗੇ ਬਈ ਯਾਰ। ਹਾਂ, ਕਈ ਭਰਾਵਾਂ ਦੀ ਚੁਆਇਸ ਹੁੰਦੀ ਹੈ ਵੀ ਅਸੀਂ ਨੀਲੀ ਰਾਵੀ ਮੀਣੀ ਲੈਣੀ ਆ ਹਨਾ, ਤੇ ਦੋਨੇ ਦੋਨੇ ਚੀਜ਼ਾਂ ਆ ਗਈਆਂ ਇਹਦੇ ਵਿੱਚ, ਮੀਣੀ ਵੀ ਆ ਗਈ ਤੇ ਨੀਲੀ ਰਾਵੀ ਵੀ ਆ ਗਈ।
ਹਾਂ, ਉਹਨਾਂ ਵਾਸਤੇ ਠੀਕ ਆ।
ਇੱਥੋਂ ਲੰਬਾਈ ਲੰਬੂਈ ਲੱਖੇ ਚੈੱਕ ਕਰਾ ਦੇ, ਤੇ ਥਣਾਂ ਦੀ, ਦੰਦਾਂ ਦੀ ਤੇ ਸਿੰਗਾਂ ਦੀ ਗਾਰੰਟੀ ਆ, ਦੋਨੇ ਸਿੰਗ ਹਿਲਦੇ ਆ ਹਨਾ।
ਹੂੰ, ਹਾਂ, ਦਿਖਾ ਦੇ। ਠੀਕ ਹੈ।
ਇਹ ਦਿਖਾ ਵੀ ਦੇ ਆਪਾਂ, ਇਹ ਆ ਲੈ ਇਧਰਲਾ ਵੀ ਹਿਲਦਾ ਤੇ ਇਧਰਲਾ ਵੀ ਹਿਲਦਾ ਹਨਾ।
ਹਾਂ, ਸਹੀ ਗੱਲ ਆ ਵੀ ਹਿਲਦਾਗਾ।
ਹਾਂ, ਬਾਕੀ ਸਿਰੇ ਕੱਦ ਕੁੱਦ ਬਹੁਤ ਆ ਕੱਟੀ ਦਾ, ਹਾਈਟ ਦੇ ਮੁਤਾਬਕ ਆਪਣੀ ਤੇ ਪਤਾ ਲੱਗ ਜੂਗਾ ਭਰਾਵਾਂ ਨੂੰ ਹਨਾ।
ਹੂੰ, ਨੀਲੀ ਰਾਵੀ ਦਾ ਟੀਕਾ ਟੁਕਾ ਭਰਾ ਕੇ। ਹੂੰ, ਸਹੀ ਗੱਲ ਵੀਰੇ, ਨੀਲੀ ਰਾਵੀ ਟੀਕਾ ਭਰਾ ਕੇ ਵਧੀਆ ਬੱਚੇ ਲੈ ਸਕਦਾ ਮੂਹਰੇ ਕੋਈ ਭਰਾ।
ਹਾਂ ਹਾਂ ਵੀਰੇ ਹਾਂ, ਜਿਹਨੇ ਬਰੀਡ ਤੇ ਕੰਮ ਕਰਨਾ ਤੇ ਉਹ ਫੁੱਲ ਪੂਰਾ ਵਧੀਆ ਭਰਾ
ਤਕਰੀਬਨ ਐ ਮੰਨ ਲਓ, ਹਾਂ, ਤਕਰੀਬਨ ਟੀਕਾ ਭਰਾਉਣ ਦੇ ਕਾਬਲ ਆ ਮਿੱਤਰੋ, ਹਨਾ।
ਜੀ।
ਜੇ ਦੋ ਕੱਟੀ ਟੀਕਾ ਭਰਾਉਣ ਦੇ ਕਾਬਲ ਹੈ ਆਹ, ਬਸ ਦੋ ਮਹੀਨਿਆਂ ਨੂੰ ਭਰਾ ਲੂਗੀ, ਆਹ ਪੰਜ ਪੰਜ ਛੇ ਮਹੀਨਿਆਂ ਨੂੰ ਭਰਾ ਲੈਣੀ ਆ।
ਲੱਖੇ ਇਹ ਕੱਟੀ ਦੇ ਮਾਲਕਾਂ ਦੇ ਦੱਸਣ ਮੁਤਾਬਕ ਬਾਈ ਤੇਈ ਦਿਨ ਹੋ ਗਏ ਵੀਰੇ ਟੀਕਾ ਭਰਾਏ ਨੂੰ।
ਹੂੰ, ਦੰਦੋਂ ਕਿਵੇਂ ਆ ਗਈ?
ਦੰਦੋਂ ਖੀਰੀ ਵੀਰੇ,
ਉਮਰ ਦੋ ਸਾਲ ਤੋਂ ਇਹ ਹੋਊ ਨਾ।
ਬਸ ਇੱਥੇ ਜੀ ਆ ਬਾਈ, ਦੰਦੋਂ ਖੀਰੀ ਆ।
ਠੀਕ ਆ।
ਮਾਲਕਾਂ ਦੇ ਦੱਸਣ ਮੁਤਾਬਕ ਤੈਨੂੰ ਪਤਾ ਆਪਾਂ ਤਾਂ ਇਹ ਚੀਜ਼ ਨੂੰ ਮੰਨਦੇ ਨਹੀਂ ਹੁੰਦੇ, ਪਰ ਆਪਾਂ ਦੱਸ ਦਿੰਨੇ ਹੁੰਦੇ ਆ ਵੀਡੀਓ ਦੇ ਵਿੱਚ ਜੇ ਕੁਛ ਕੋਈ ਦੱਸਦਾ ਤਾਂ ਹਨਾ।
ਹੂੰ, ਠੀਕ ਆ।
ਜਿਵੇਂ ਤੂੰ ਕਹਿੰਦਾ ਹੁੰਦਾ ਰਿੰਗ ਸਿੰਗ ਹੀ ਆ, ਸਿੰਗ ਦੇ ਕੱਟੀ ਦੇ ਬਹੁਤ ਜ਼ਿਆਦਾ ਸ਼ੌਕੀਨ ਆ ਹਨਾ।
ਹੂੰ, ਸਿੰਘ ਸਿੰਘ ਬੜਾ ਸ਼ੌਕੀਨ ਹੈ ਨਾ। ਹਾਂ, ਬਸ ਮੋੜ ਦੀ ਵੀਰੇ।
ਆ ਜਾ ਪੁੱਤ ਆ ਜਾ
ਇਹ ਇੱਥੇ ਰੁਕਿਓ, ਇਹ ਇੱਥੋਂ ਕੱਟ ਦੀ ਬੰਤ ਚੈੱਕ ਕਰ ਲਓ ਮਿੱਤਰੋ। ਕੱਦ ਕਾਠ ਸ਼ੌਕੀਨ ਆ ਪੂਰੀ, ਲੰਬਾਈ ਲੰਬੂਈ ਚੰਗੀ ਹੈਗੀ ਨਾ।
ਜੀ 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 ਜੀ।
ਦੰਦੋਂ ਖੀਰ ਕਿਆ ਕਹਿੰਦਾ ਟੀਕਾ ਭਰਿਆ ਪਾਗਾ।
ਵੀਹ ਬਾਈ ਕੁ ਦਿਨ ਹੋ ਗਏ ਬਾਈ ਮਾਲਕਾਂ ਦੇ ਦੱਸਣ ਮੁਤਾਬਕ ਹਨਾ।
ਹਾਂ, ਵੈਸੇ ਤਾਂ ਤੁਸੀਂ ਐ ਮੰਨ ਲਓ ਵੀ ਚਾਹੇ ਖਾਲੀ ਚਾਹੇ ਗੱਭਣਾ ਬਾਅਦ ਦੀ ਗੱਲ ਹੈਗੀ, ਕਈ ਵਾਰੀ ਮੰਨ ਲਾ ਗੱਭਣ ਰਹੇਗੀ, ਕੋਈ ਆਲਾ ਜਾ ਕੇ ਕਾੜੇ ਕੁੜੇ ਦੇਣ ਲੱਗ ਗਿਆ, ਨੁਕਸਾਨ ਹੋਣ ਬਾਜੂ।
ਜੀ ਜੀ ਜੀ। ਬਸ ਕਈ ਵਾਰੀ ਕਿਸਾਨ ਭਰਾ ਆਪਣੇ ਕੀ ਕਰਦੇ ਆ ਹਨਾ ਵੀ ਯਾਰ ਇਹਨੇ ਹੀਟ ਨਹੀਂ ਕੱਢੀ ਕੱਟੀ ਨੇ ਹਲੇ, ਵੀ ਯਾਰ ਆਪਾਂ ਇਹਨੂੰ ਕੁਝ ਦੇ ਦਈਏ ਜਾਂ ਦਵਾਈ ਬੂਟੀ, ਉਹਨਾਂ ਦੇ ਮੁਤਾਬਕ ਆਪਾਂ ਦੱਸਦੇ ਹੁੰਦੇ ਆ ਜਿਵੇਂ ਮਾਲਕ ਆਪਾਂ ਨੂੰ ਕਹਿ ਦਿੰਦੇ ਆ ਹਨਾ।
ਹੂੰ, ਗੁੜ ਗੜ ਚਾਰ ਲੱਗ ਜਾਂਦਾ ਹੈਗੇ। ਹੂੰ, ਬਿਲਕੁਲ
ਹਾਂ, ਇਹ ਚੀਜ਼ ਆ ਭਰਾ।
ਠੀਕ ਹੈ ਯਾਰ। ਪਾਊਡਰ ਪੂਡਰ ਚਾਰ ਲਿਆ ਕਰੋ ਮਤਲਬ ਲਿਆ ਕੇ। ਕਈ ਵਾਰ ਕੋਈ ਪਸ਼ੂ ਹੁੰਦਾ ਵੀਹ ਬਾਈ ਹੁੰਦਾ ਟੀਕਾ ਭਰਾ ਦਾ ਗੱਭਣ ਰਹਿ ਵੀ ਸਕਦਾ ਨਾ, ਇਹਦਾ ਪਾਊਡਰ ਆਟੋਮੈਟਿਕ ਹੀ ਬੋਲ ਪੂ, ਪਾਊਡਰ ਨੁਕਸਾਨ ਨਹੀਂ ਕਰਦਾ, ਮਿਨਰਲ ਮਿਕਸਚਰ।
ਮੈਂ ਬਸ ਦੂਜੀ ਗੱਲ ਆਇਆ ਬਾਈ, ਇਹ ਕਿਹੜਾ ਜਿਵੇਂ ਤੂੰ ਕਹਿੰਦਾ ਹੁੰਦਾ ਵੀ ਇਹ ਕਿਹੜਾ ਬੁੜੀ ਹੋ ਗਈ, ਦੰਦੋ ਦਾ ਖੀਰੀ ਆ ਬਾਈ ਹਲੇ ਹਨਾ।
ਹਾਂ, ਵਿੱਚ ਕੋਈ ਏਡੀ ਗੱਲ ਨਹੀਂ ਹੈਗੀ।
ਹਾਂ
ਲੈ ਥਣ ਚੈੱਕ ਕਰ ਲਓ, ਥਣ ਚਾਰ ਨੇਗੇ, ਸੋਹਣੀ ਝੋਲੀ ਕਰਮ ਵਾਲੀ ਦੀ, ਸਿੰਗ ਸੁੰਗ ਬੜਾ ਸਾਫ ਸੁਥਰਾ ਲੱਗਿਆ ਵਾਗਾ।
ਜੀ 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 ਜੀ।
ਤੇ ਮੁੱਲ ਬਾਈ ਚਾਰਾਂ ਪੰਜਾਂ ਕੱਟਾਂ ਦੇ ਫੋਨ ਤੇ ਕਰਨਗੇ ਹੋਣਗੇ ਜਾਇਜ਼ ਜੇ।
ਜੈ ਜਾਇਜ਼ ਵੀਰੇ, ਜਾਇਜ਼ ਜਾਇਜ਼ ਨਹੀਂ ਕਰਨੇ, ਕਿਉਂਕਿ ਹੁਣ ਤਾਂ ਬਹੁਤ ਭਰਾ ਵੀਡੀਓ ਬਹੁਤ ਪਾਉਂਦੇ ਆ, ਕੰਪੀਟੀਸ਼ਨ ਬਹੁਤ ਹੋਇਆ ਪਿਆ ਲੱਖੇ ਹੁਣ ਤਾਂ ਤੈਨੂੰ ਪਤਾ, ਹੁਣ ਤਾਂ ਹੁਣ ਕਮਾਈ ਵਾਲਾ ਕੰਮ ਤਾਂ ਗਿਆ ਵੀ ਜੇ ਕੋਈ ਕਹੇ ਵੀ ਮੈਂ ਇਹਨਾਂ ਚੋਂ ਕੋਠੀਆਂ ਖੜੀਆਂ ਕਰ ਲੂੰਗਾ ਹਨਾ, ਪਰ ਕੰਪੀਟੀਸ਼ਨ ਹੈ, ਚਲੋ ਬਹੁਤ ਚੰਗੀ ਗੱਲ ਹੈ।
ਲੈ ਦੁਬਾਰਾ। ਹੂੰ, ਕੰਪੀਟੀਸ਼ਨ ਹੁਣ ਤਾਂ ਮੱਚ ਦੀ ਅੱਗ ਵਾਲਾ ਕੰਮ ਹੀ ਹੈਗਾ।
ਜਿੰਨੇ ਭਰਾ ਵੀ ਕੰਮ ਕਰਦੇ ਅਸੀਂ ਤਾਂ ਖੁਸ਼ੀ ਮਨਾਉਂਦੇ ਆ ਇਸ ਚੀਜ਼ ਦੀ।
ਹੂੰ,
ਉਹਨਾਂ ਕੋਲੋਂ ਨਾ ਲਊ ਤਾਂ ਸਾਡੇ ਕੋਲੋਂ ਲੈ ਲਊ, ਸਾਡੇ ਕੋਲੋਂ ਨਾ ਲਊ ਤਾਂ ਉਹਨਾਂ ਕੋਲੋਂ ਲੈ ਲਊ। ਕਹਿਣ ਦਾ ਭਾਵ ਵੀ ਕੋਈ ਦੂਰੋਂ ਗਾਹਕ ਚੱਲ ਕੇ ਆਊਗਾ ਤਾਂ ਉਹ ਖਾਲੀ ਨਹੀਂ ਮੁੜੂਗਾ।
ਹੂੰ ਖਾਲੀ ਇੱਥੇ ਨਾ ਦੂਜੇ ਪਿੰਡ, ਦੂਜੇ ਤੀਜੇ ਪਿੰਡ ਮਿਲ ਜੂਗਾ, ਇਹ ਵੀ ਗੱਲ ਆ।
ਤੀਜੇ ਪਿੰਡ ਨੇੜੇ ਨੇੜੇ ਹੀ ਆਪਣੇ ਹੁਣ ਸੁੱਖ ਨਾਲ ਦਸ ਬਾਰਾਂ ਵਪਾਰੀ ਹੋ ਗਏ ਹਨਾ।
ਦਸ ਬਾਰਾਂ ਕੱਟਣ ਵਾਲੇ ਮੁੰਡੇ ਹੋ ਗਏ।
ਚਲੋ ਬਹੁਤ ਚੰਗੀ ਗੱਲ
ਤੇ ਬਾਕੀ ਆ ਉਹਦੀ ਗੱਲ ਚੰਗੇ ਕੰਮ ਦੀ ਕਿਰਤੀ ਕਰਦੇ, ਜਿੱਦਾਂ ਹੁਣ ਕਿਸੇ ਦਾ ਰਾਹ 'ਚ ਤੁਰਿਆ ਹੁੰਦਾ, ਬਟੂਆ ਖੋਲਿਆ, ਮੋਬਾਈਲ ਖੋਲਿਆ, ਫੇਰ ਤਾਂ ਆਪ ਮੰਨੇ ਵੀ ਮਾੜੀ ਗੱਲ ਹੈ। ਐ ਕੱਟਣ ਵਾਲੇ ਹੁੰਦਾ, ਚੰਗਾ ਕੰਮ ਕਰਦਾ, ਚੰਗੀ ਗੱਲ ਆ ਨਾ।
ਮੰਨੇ, ਸਹੀ ਆ ਬਈ। ਨਹੀਂ ਬਹੁਤ ਚੰਗੀ ਗੱਲ ਆ, ਬਹੁਤ ਜ਼ਿਆਦਾ ਚੰਗੀ ਗੱਲ ਆ।
ਹੂੰ
ਪਰ ਐਂ ਆ ਚੰਗੀ ਬਰੀਡ ਵਾਲਾ ਪਸ਼ੂ ਹੁੰਦਾ ਲੱਖੇ ਜਿਹੜਾ, ਉਹ ਉਹਨੇ ਆਪਦਾ ਰੰਗ ਦਿਖਾਉਣਾ ਹੀ ਆ ਹਨਾ।
ਚੰਗਾ ਉਹ। ਹੂੰ ਬਾਕੀ ਆਪੋ ਦੇ ਸਭ ਨੇ ਕਰਮ ਖਾਣੇ ਬਾਈ।
ਹਾਂ, ਕਰਮ ਖਾਣੇ ਆ ਬਈ, ਕਰਮ ਖਾਣੇ ਆ।
ਹੂੰ ਲੈ ਬਾਈ ਕੋਲੇ ਪੰਜ ਕੱਟੀਆਂ ਮਿੱਤਰੋ, ਪਿੰਡ ਰਾਈ ਆ ਗਿਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ ਬਾਈ ਦਾ ਸੰਪਰਕ ਨੰਬਰ ਹੈ। ਜਿਹੜੀ ਕੱਟੀ ਤੁਹਾਨੂੰ ਪਸੰਦ ਆਊਗੀ ਲੈ ਬਾਈ ਤੋਂ ਖਰੀਦ ਸਕਦੇ ਹੋ। ਧੰਨਵਾਦ ਜੀ।